ਸ਼੍ਰੀ ਦੇਵੀ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਉਹਨਾਂ ਨੇ ਤੇਲਗੂ, ਤਾਮਿਲ, ਹਿੰਦੀ, ਮਲਿਆਲਮ, ਕੰਨੜ ਭਾਸ਼ਾ ਦੀਆਂ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਨੂੰ ਭਾਰਤੀ ਸਿਨੇਮੇ ਦੀਆਂ ਸਭ ਤੋਂ ਵਧੀਆ ਸਿਤਾਰਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਸੀ। ਉਹ ਭਾਰਤੀ ਸਿਨੇਮੇ ਦੀ ਪਹਿਲੀ ਮਹਿਲਾ ਸੁਪਰਸਟਾਰ ਦੇ ਰੂਪ ਵਿੱਚ ਵੀ ਪ੍ਰਸਿੱਧ ਹੋਈ ਹੈ। ਤੇਰਾਂ ਅਗਸਤ ਉੱਨੀ ਸੌ ਤਰੇਹਠ ਨੂੰ ਜਨਮੀ ਸ਼੍ਰੀ ਦੇਵੀ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਵੱਖ-ਵੱਖ ਫਿਲਮਾਂ 'ਚ ਕੀਤੇ ਕਿਰਦਾਰ ਨੂੰ ਕਾਫੀ ਪਸੰਦ ਕੀਤਾ ਗਿਆ, ਜਿਸ ਕਰਕੇ ਸ਼੍ਰੀ ਦੇਵੀ ਨੂੰ ਇੱਕ ਰਾਸ਼ਟਰੀ ਫਿਲਮ ਪੁਰਸਕਾਰ, ਪੰਜ ਫਿਲਮ ਪੁਰਸਕਾਰ, ਦੱਖਣ ਤੋਂ ਵੀ ਦੋ ਫਿਲਮ ਪੁਰਸਕਾਰ ਮਿਲੇ ਹਨ। ਇਸ ਦੇ ਨਾਲ ਹੀ ਦੋ ਤਾਮਿਲ ਰਾਜ ਫਿਲਮ ਪੁਰਸਕਾਰ, ਇੱਕ ਕੇਰਲ ਰਾਜ ਫਿਲਮ ਪੁਰਸਕਾਰ ਅਤੇ ਇੱਕ ਨੰਦੀ ਪੁਰਸਕਾਰ ਸ਼ਾਮਲ ਹਨ। ਉਹਨਾਂ ਨੇ ਬਹੁਤ ਸਾਲ ਫਿਲਮਾਂ 'ਤੇ ਰਾਜ ਕੀਤਾ ਹੈ। ਉਹ ਇੱਕ ਮਜ਼ਬੂਤ ਇਰਾਦਿਆਂ ਵਾਲੀ ਮਹਿਲਾਵਾਂ ਦੇ ਵਿੱਚ ਗਿਣੀ ਜਾਂਦੀ ਸੀ। ਉੱਨੀ ਸੌ ਸਤਾਹਠ ਵਿੱਚ ਤਾਮਿਲ ਫਿਲਮ ਕੰਧਨ ਕਰੂਪਾਈ 'ਚ ਚਾਰ ਸਾਲ ਦੀ ਉਮਰ ਵਿੱਚ ਇੱਕ ਬੱਚੇ ਦੇ ਰੂਪ ਵਿੱਚ ਆਪਣੀ ਐਕਟਿੰਗ ਦੀ ਸ਼ੁਰੂਆਤ ਕੀਤੀ। ਉੱਨੀ ਸੌ ਉਣਹੱਤਰ ਦੀ ਵੀ ਇੱਕ ਧਾਰਮਿਕ ਫਿਲਮ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਉੱਨੀ ਸੌ ਛਿਹੱਤਰ ਵਿੱਚ ਤੇਰਾਂ ਸਾਲ ਦੀ ਉਮਰ ਵਿੱਚ ਤਾਮਿਲ ਫਿਲਮ ਮੁੰਦਰੂ ਮੁਦਚੀ 'ਚ ਕੰਮ ਕੀਤਾ। ਇਸ ਦੇ ਨਾਲ ਹੀ ਹੋਰ ਬਹੁਤ ਸਾਰੀਆਂ ਫਿਲਮਾਂ ਸਨ ਜਿਨ੍ਹਾਂ ਵਿੱਚ ਸ਼੍ਰੀ ਦੇਵੀ ਨੇ ਕੰਮ ਕੀਤਾ। ਦੱਖਣ ਭਾਰਤ ਦੀਆਂ ਫਿਲਮਾਂ ਦੇ ਵਿੱਚ ਉਹ ਇੱਕ ਟੌਪ ਸਟਾਰ ਬਣ ਗਈ। ਹਿੰਦੀ ਫਿਲਮਾਂ ਦੇ ਵਿੱਚ ਸ਼੍ਰੀ ਦੇਵੀ ਨੇ ਪਹਿਲੀ ਫਿਲਮ ਸੋਲ੍ਹਵਾਂ ਸਾਲ ਉੱਨੀ ਸੌ ਉਣਾਸੀ ਵਿੱਚ ਕੀਤੀ ਸੀ। ਫਿਰ ਹਿੰਮਤ ਵਾਲਾ, ਮਵਾਲੀ, ਜਸਟਿਸ ਚੌਧਰੀ, ਤੋਹਫਾ, ਮਕਸਦ, ਮਾਸਟਰ ਜੀ, ਕਰਮਾ, ਮਿਸਟਰ ਇੰਡੀਆ, ਵਕਤ ਕੀ ਆਵਾਜ਼, ਚਾਂਦਨੀ, ਸਦਮਾ, ਨਗੀਨਾ, ਚਾਲਬਾਜ਼, ਲਮਹੇ, ਖੁਦਾ ਗਵਾਹ, ਗੁੰਮਰਾਹ, ਲਾਡਲਾ, ਜੁਦਾਈ ਆਦਿ ਫਿਲਮਾਂ ਦੇ ਵਿੱਚ ਕੰਮ ਕੀਤਾ। ਟੈਲੀਵਿਜ਼ਨ 'ਤੇ ਵੀ ਮਾਲਿਨੀ ਅਈਅਰ ਦੇ ਇੱਕ ਸੀਰੀਅਲ ਦੇ ਵਿੱਚ ਕੰਮ ਕੀਤਾ। Comedy drama film English Vinglish ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਕ੍ਰਾਈਮ ਥ੍ਰਿਲਰ ਮੌਮ ਦੇ ਵਿੱਚ ਵੀ ਕੰਮ ਕੀਤਾ ਅਤੇ ਇਹ ਉਹਨਾਂ ਦੀ ਤਿੰਨ ਸੌਵੀਂ ਆਖਰੀ ਫਿਲਮ ਸੀ। ਚੌਵੀ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਅਮੀਰਾਤ ਦੇ ਜੁਮੇਰਾ ਅਮੀਰਾਤ ਟਾਵਰ ਹੋਟਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਦਾ ਕਾਰਨ ਡੁੱਬਣਾ ਦੱਸਿਆ ਗਿਆ ਹੈ। ਜਿਵੇਂ ਹੀ ਉਹਨਾਂ ਦੇ ਦੇਹਾਂਤ ਦੀ ਖਬਰ ਭਾਰਤੀ ਮੀਡੀਆ ਵਿੱਚ ਆਈ ਤਾਂ ਹਾਹਾਕਾਰ ਮਚ ਗਈ। ਸ਼੍ਰੀ ਦੇਵੀ ਦਾ ਵਿਆਹ ਨਿਰਮਾਤਾ ਬੋਨੀ ਕਪੂਰ ਨਾਲ ਹੋਇਆ। ਉਹਨਾਂ ਦੀਆਂ ਦੋ ਬੇਟੀਆਂ ਅਭਿਨੇਤਰੀ ਜਾਨਵੀ ਅਤੇ ਖੁਸ਼ੀ ਕਪੂਰ ਹਨ। ਸ਼੍ਰੀ ਦੇਵੀ ਦਾ ਜਨਮ ਸ਼੍ਰੀ ਅੰਮਾ ਜੰਗਰ ਅਯੱਪਨ ਦੇ ਰੂਪ ਵਿੱਚ ਉੱਨੀ ਸੌ ਤਰੇਹਠ ਨੂੰ ਮੀਨਮਪੱਟੀ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਸ਼ਿਵਕਾਸ਼ੀ ਵਿੱਚ ਵਕੀਲ ਸਨ, ਜਦੋਂ ਕਿ ਮਾਂ ਤ੍ਰਿਪਤੀ ਆਂਧਰਾ ਪ੍ਰਦੇਸ਼ ਤੋਂ ਸੀ। ਸ਼੍ਰੀ ਦੇਵੀ ਦੀ ਮਾਤਰ ਭਾਸ਼ਾ ਤੇਲਗੂ ਸੀ।
ਬਾਲ ਕਲਾਕਾਰ ਦੇ ਤੌਰ ਤੇ ਸ਼੍ਰੀ ਦੇਵੀ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ। ਉੱਨੀ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਦੱਖਣ ਭਾਰਤ ਦੀਆਂ ਫਿਲਮਾਂ ਦੇ ਵਿੱਚ ਸਫਲਤਾ ਦੇ ਝੰਡੇ ਗੱਡੇ। ਉੱਨੀ ਸੌ ਤਿਰਾਸੀ ਤੋਂ ਲੈ ਕੇ ਉੱਨੀ ਸੌ ਛਿਆਸੀ ਤੱਕ ਹਿੰਦੀ ਫਿਲਮਾਂ ਦੇ ਵਿੱਚ ਰਾਜ ਕੀਤਾ। ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੇ ਗੀਤ ਹਿੱਟ ਸਨ। ਡਾਂਸ ਦੇ ਉਹ ਬਹੁਤ ਮਾਹਰ ਸਨ। ਜਤਿੰਦਰ ਅਤੇ ਸ਼੍ਰੀ ਦੇਵੀ ਦੀ ਜੋੜੀ ਨੇ ਇੱਕ ਸਾਥ ਸੋਲਾਂ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਵਿੱਚ ਹਿੰਮਤ ਵਾਲਾ, ਜਾਨੀ ਦੋਸਤ, ਜਸਟਿਸ ਚੌਧਰੀ, ਮਵਾਲੀ, ਅਕਲਮੰਦ, ਤੋਹਫਾ, ਬਲੀਦਾਨ, ਔਲਾਦ, ਸੁਹਾਗਨ, ਘਰ ਸੰਸਾਰ, ਧਰਮ ਅਧਿਕਾਰੀ ਸ਼ਾਮਲ ਹਨ। ਸੋਨੇ ਪੇ ਸੁਹਾਗਾ, ਸਫਰ ਰਹੀ, ਆਗ ਔਰ ਸ਼ੋਲਾ, ਹਿੰਮਤ ਔਰ ਮਿਹਨਤ, ਸਰਫਰੋਸ਼ ਫਲਾਪ ਰਹੀਆਂ। ਹਾਲਾਂਕਿ ਫਿਲਮ ਸਦਮਾ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਤਾਮਿਲ ਫਿਲਮ ਦੀ ਰੀਮੇਕ ਸੀ। ਸ਼੍ਰੀ ਦੇਵੀ ਨੇ ਰਜੇਸ਼ ਖੰਨਾ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਜਿਨ੍ਹਾਂ ਦੇ ਵਿੱਚ ਨਇਆ ਕਦਮ, ਮਕਸਦ, ਮਾਸਟਰ ਜੀ, ਨਜ਼ਰਾਨਾ ਆਦਿ ਸ਼ਾਮਲ ਹਨ। ਉੱਨੀ ਸੌ ਛਿਆਸੀ ਦੇ ਵਿੱਚ ਨਗੀਨਾ ਫਿਲਮ ਆਈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਉਸ ਸਾਲ ਦੀ ਸਭ ਤੋਂ ਕਮਾਈ ਕਰਨ ਵਾਲੀ ਦੂਜੀ ਫਿਲਮ ਸੀ। ਬਾਕਸ ਆਫਿਸ ਤੇ ਇਸ ਫਿਲਮ ਨੇ ਬਹੁਤ ਕਮਾਈ ਕੀਤੀ। ਟਾਈਮਜ਼ ਆਫ ਇੰਡੀਆ ਨੇ ਨਗੀਨਾ ਨੂੰ ਹਿੰਦੀ ਸਿਨੇਮੇ ਦੀਆਂ ਦਸ ਟੌਪ ਦੀਆਂ ਫਿਲਮਾਂ ਵਿੱਚੋਂ ਇੱਕ ਮੰਨਿਆ, ਜੋ ਸੱਪਾਂ ਤੇ ਆਧਾਰਿਤ ਬਣੀਆਂ ਸਨ। ਜਦੋਂ ਫਿਲਮ ਨਗੀਨਾ ਆਈ ਸੀ ਤਾਂ ਉਸ ਸਮੇਂ ਅਮਿਤਾਭ ਬੱਚਨ, ਧਰਮਿੰਦਰ ਆਦਿ ਦੀਆਂ ਵੀ ਬਹੁਤ ਸਾਰੀਆਂ ਫਿਲਮਾਂ ਆਈਆਂ ਸਨ, ਲੇਕਿਨ ਨਗੀਨਾ ਨੇ ਬਹੁਤ ਕਮਾਈ ਕੀਤੀ ਹੈ। ਉੱਨੀ ਸੌ ਛਿਆਸੀ ਵਿੱਚ ਸ਼੍ਰੀ ਦੇਵੀ ਨੇ ਸੁਭਾਸ਼ ਘਈ ਦੀ ਮਲਟੀ ਸਟਾਰਰ ਕਰਮਾ ਅਤੇ ਫਿਰੋਜ਼ ਖਾਨ ਦੀ ਜਾਂਬਾਜ਼ ਵਰਗੀਆਂ ਬਾਕਸ ਆਫਿਸ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ। ਉਸ ਸਮੇਂ ਦੇ ਪੇਪਰਾਂ ਵਿੱਚ ਲਿਖਿਆ ਗਿਆ ਸੀ ਕਿ ਸ਼੍ਰੀ ਦੇਵੀ ਦੀ ਪ੍ਰਸਿੱਧੀ ਇੰਨੀ ਵੱਧ ਗਈ ਸੀ ਕਿ ਜਾਂਬਾਜ਼ ਦੇ ਵਿੱਚ ਮਹਿਮਾਨ ਭੂਮਿਕਾ ਦੇ ਬਾਵਜੂਦ ਉਹਨਾਂ ਨੇ ਫਿਲਮ ਦੀ ਮੁੱਖ ਨਾਇਕਾ ਡਿੰਪਲ ਕਪਾੜੀਆ ਨੂੰ ਪਿੱਛੇ ਛੱਡ ਦਿੱਤਾ। ਸ਼੍ਰੀ ਦੇਵੀ ਨੇ ਨਗੀਨਾ ਦੀ ਸਫਲਤਾ ਦੇ ਬਾਅਦ ਅਨਿਲ ਕਪੂਰ ਦੇ ਨਾਲ science fiction film Mister India ਵਿੱਚ ਕੰਮ ਕੀਤਾ। ਸ਼ੇਖਰ ਕਪੂਰ ਦੁਆਰਾ ਨਿਰਦੇਸ਼ਿਤ ਇਹ ਫਿਲਮ ਕਮਾਈ ਕਰਨ ਵਾਲੀਆਂ ਫਿਲਮਾਂ ਵਿੱਚੋਂ ਇੱਕ ਬਣੀ। ਇਸ ਫਿਲਮ ਦੇ ਡਾਂਸ ਨੰਬਰ ਹਵਾ ਹਵਾਈ ਨੇ ਰਿਕਾਰਡ ਤੋੜਿਆ ਹੈ। ਉਹ ਉਸ ਸਮੇਂ ਦਾ ਹਿੱਟ ਗੀਤ ਸੀ। ਕਾਮੇਡੀ ਦੇ ਇਲਾਵਾ ਸ਼੍ਰੀ ਦੇਵੀ ਨੇ ਕਾਂਟੇ ਨਹੀਂ ਕਟਤੇ ਗੀਤ ਦੇ ਵੀਡੀਓ ਵਿੱਚ ਵੀ ਅਭਿਨੈ ਕੀਤਾ। ਇਸ ਗੀਤ ਨੂੰ ਬਹੁਤ ਪਸੰਦ ਕੀਤਾ ਗਿਆ। ਮਿਸਟਰ ਇੰਡੀਆ ਦੇ ਲਈ ਸ਼੍ਰੀ ਦੇਵੀ ਨੂੰ ਇੱਕ ਪੁਆਇੰਟ ਇੱਕ ਮਿਲੀਅਨ ਦੀ ਕਮਾਈ ਕੀਤੀ। ਉਸ ਸਮੇਂ ਦੀਆਂ ਟੌਪ ਅਭਿਨੇਤਰੀਆਂ ਵਿੱਚੋਂ ਜ਼ਿਆਦਾ ਪੈਸੇ ਲੈਣ ਵਾਲੀ ਅਭਿਨੇਤਰੀ ਵੀ ਬਣੀ। ਉੱਨੀ ਸੌ ਉਣਾਨਵੇਂ ਵਿੱਚ ਯਸ਼ ਚੋਪੜਾ ਦੀ ਰੋਮਾਂਟਿਕ ਫਿਲਮ ਚਾਂਦਨੀ ਰਿਲੀਜ਼ ਹੋਈ। ਇਹ ਵੀ ਟੌਪ ਦੀ ਫਿਲਮ ਰਹੀ ਹੈ। ਇਸ ਫਿਲਮ ਦੇ ਲਈ ਵੀ ਸ਼੍ਰੀ ਦੇਵੀ ਨੂੰ ਬਹੁਤ ਵੱਡਾ ਭੁਗਤਾਨ ਕੀਤਾ ਗਿਆ ਅਤੇ ਹਿੰਦੁਸਤਾਨ ਟਾਈਮਜ਼ ਦੀ ਯਸ਼ ਚੋਪੜਾ ਦੀਆਂ ਪੰਜ ਟੌਪ ਹੀਰੋਇਨਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਇਸ ਫਿਲਮ ਦਾ ਡਾਂਸ ਨੰਬਰ ਮੇਰੇ ਹਾਥੋਂ ਮੇਂ ਨੌ ਨੌ ਚੂੜੀਆਂ ਅੱਜ ਵੀ ਹਿੱਟ ਹੈ।
ਇਸ ਫਿਲਮ ਦੇ ਵਿੱਚ ਜੋ ਲੁੱਕ ਸ਼੍ਰੀ ਦੇਵੀ ਦੀ ਪੇਸ਼ ਕੀਤੀ ਗਈ, ਉਸ ਨੂੰ ਅੱਜ ਵੀ ਮੁਟਿਆਰਾਂ ਫੋਲੋ ਕਰਦੀਆਂ ਹਨ। ਫਿਲਮ ਚਾਲਬਾਜ਼ ਦੇ ਵਿੱਚ ਸ਼੍ਰੀ ਦੇਵੀ ਨੇ ਡਬਲ ਭੂਮਿਕਾ ਨਿਭਾਈ ਹੈ। ਸ਼੍ਰੀ ਦੇਵੀ ਨੇ ਚਾਂਦਨੀ ਅਤੇ ਚਾਲਬਾਜ਼ ਫਿਲਮਾਂ ਦੇ ਲਈ ਫਿਲਮਫੇਅਰ ਅਵਾਰਡ ਵੀ ਹਾਸਲ ਕੀਤਾ। ਉੱਨੀ ਸੌ ਇਕਾਨਵੇਂ ਵਿੱਚ ਯਸ਼ ਚੋਪੜਾ ਨੇ ਫਿਰ ਉਹਨਾਂ ਨੂੰ ਲਮਹੇ ਦੇ ਵਿੱਚ ਲਿਆ ਹੈ। ਇਹ ਵੀ ਫਿਲਮ ਵਧੀਆ ਰਹੀ। ਬੇਸ਼ੱਕ ਇਹ ਫਿਲਮ ਇੰਨੀ ਸਫਲਤਾ ਪ੍ਰਾਪਤ ਨਹੀਂ ਕਰ ਸਕੀ, ਲੇਕਿਨ ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਉੱਨੀ ਸੌ ਬਾਨਵੇਂ ਵਿੱਚ ਸ਼੍ਰੀ ਦੇਵੀ ਨੇ ਅਮਿਤਾਭ ਬੱਚਨ ਦੇ ਨਾਲ ਖੁਦਾ ਗਵਾਹ ਫਿਲਮ ਕੀਤੀ। ਅਭਿਨੇਤਰੀ ਨੇ ਇੱਕ ਅਫਗਾਨ ਯੋਧਾ ਬੇਨਜੀਰ ਅਤੇ ਉਹਨਾਂ ਦੀ ਬੇਟੀ ਮਹਿੰਦੀ ਦੇ ਰੂਪ ਵਿੱਚ ਦੋਹਰੀ ਭੂਮਿਕਾ ਨਿਭਾਈ ਹੈ। ਇਸ ਫਿਲਮ ਨੂੰ ਜ਼ਿਆਦਾਤਰ ਮਜ਼ਾਰ-ਏ ਸ਼ਰੀਫ, ਅਫਗਾਨਿਸਤਾਨ ਵਿੱਚ ਸ਼ੂਟ ਕੀਤਾ ਗਿਆ। ਬੀਬੀਸੀ ਦਾ ਕਹਿਣਾ ਹੈ ਕਿ ਇਸ ਫਿਲਮ ਨੇ ਵਧੀਆ ਕਾਰੋਬਾਰ ਕੀਤਾ ਤੇ ਇਹ ਕਾਬਲ ਦੇ ਵਿੱਚ ਦਸ ਹਫ਼ਤੇ ਤੱਕ ਲਗਾਤਾਰ ਹਿੱਟ ਰਹੀ। ਉੱਨੀ ਸੌ ਤਰਾਨਵੇਂ ਵਿੱਚ ਰਿਲੀਜ਼ ਹੋਈ ਵੱਡੇ ਬਜਟ ਦੀ ਫਿਲਮ ਰੂਪ ਕੀ ਰਾਨੀ ਚੋਰੋਂ ਕਾ ਰਾਜਾ ਭਾਰਤ ਦੀ ਸਭ ਤੋਂ ਮਹਿੰਗੀ ਫਿਲਮਾਂ ਵਿੱਚੋਂ ਇੱਕ ਸੀ। ਇਹ ਫਿਲਮ ਬਾਕਸ ਆਫਿਸ ਤੇ ਠੀਕ ਨਹੀਂ ਰਹੀ, ਲੇਕਿਨ ਸ਼੍ਰੀ ਦੇਵੀ ਦੇ ਕੰਮ ਨੂੰ ਬਹੁਤ ਪਸੰਦ ਕੀਤਾ ਗਿਆ। ਸੰਜੇ ਦੱਤ ਦੇ ਨਾਲ ਉੱਨੀ ਸੌ ਤਰਾਨਵੇਂ ਵਿੱਚ ਥ੍ਰਿਲਰ ਗੁੰਮਰਾਹ ਦੇ ਵਿੱਚ ਕੰਮ ਕੀਤਾ। ਮਹੇਸ਼ ਭੱਟ ਦੁਆਰਾ ਨਿਰਦੇਸ਼ਿਤ ਇਸ ਅਭਿਨੇਤਰੀ ਨੇ ਇੱਕ ਗਾਇਕਾ ਦੀ ਭੂਮਿਕਾ ਨਿਭਾਈ, ਜਿਸ ਵਿੱਚ ਹਾਂਗਕਾਂਗ ਵਿੱਚ ਡਰੱਗ ਤਸਕਰੀ ਦਾ ਝੂਠਾ ਦੋਸ਼ ਲਗਾਇਆ ਗਿਆ ਸੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਸ਼੍ਰੀ ਦੇਵੀ ਨੇ ਅਨਿਲ ਕਪੂਰ ਦੇ ਨਾਲ ਮਿਲ ਕੇ ਲਾਡਲਾ ਵਿੱਚ ਕੰਮ ਕੀਤਾ। ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਫਿਲਮ ਇੰਡਸਟਰੀ ਤੋਂ ਬ੍ਰੇਕ ਲੈਣ ਤੋਂ ਬਾਅਦ ਸ਼੍ਰੀ ਦੇਵੀ ਦੀ ਜੋ ਆਖਰੀ ਫਿਲਮ ਸੀ, ਉਹ ਇੱਕ ਰੋਮਾਂਟਿਕ ਡਰਾਮਾ ਜੁਦਾਈ ਸੀ, ਜੋ ਉੱਨੀ ਸੌ ਸਤਾਨਵੇਂ ਵਿੱਚ ਰਿਲੀਜ਼ ਹੋਈ। ਅਨਿਲ ਕਪੂਰ ਅਤੇ ਉਰਮਿਲਾ ਮਤੋਰਕਰ ਦੇ ਨਾਲ ਇਸ ਅਭਿਨੇਤਰੀ ਨੇ ਪੈਸੇ ਦੇ ਲਈ ਲਾਲਚੀ ਗ੍ਰਹਿਣੀ ਦੀ ਇੱਕ ਭੂਮਿਕਾ ਨਿਭਾਈ। ਉੱਨੀ ਸੌ ਛਿਆਨਵੇਂ ਵਿੱਚ ਸ਼੍ਰੀ ਦੇਵੀ ਨੇ ਬਾਲੀਵੁੱਡ ਦੇ ਮਸ਼ਹੂਰ ਕਪੂਰ ਖਾਨਦਾਨ ਦੇ ਬੋਨੀ ਕਪੂਰ ਦੇ ਨਾਲ ਵਿਆਹ ਕਰਾ ਲਿਆ। ਇਸੇ ਸਮੇਂ ਦੌਰਾਨ ਸ਼੍ਰੀ ਦੇਵੀ ਦੀ ਮਾਂ ਕੈਂਸਰ ਨਾਲ ਪੀੜਤ ਸੀ। ਉੱਨੀ ਸੌ ਸਤਾਨਵੇਂ ਵਿੱਚ ਆਪਣੀ ਮਾਂ ਦੇ ਦੇਹਾਂਤ ਦੇ ਬਾਅਦ ਸ਼੍ਰੀ ਦੇਵੀ ਨੇ ਫਿਲਮ ਉਦਯੋਗ ਤੋਂ ਦੂਰੀ ਬਣਾ ਲਈ। ਛੇ ਸਾਲ ਦੇ ਲੰਬੇ ਵਕਫੇ ਦੇ ਬਾਅਦ ਸ਼੍ਰੀ ਦੇਵੀ ਨੇ ਮਾਲਿਨੀ ਅਈਅਰ ਵਿੱਚ ਛੋਟੇ ਪਰਦੇ ਤੇ ਵਾਪਸੀ ਕੀਤੀ। ਫਿਰ ਦੋ ਹਜ਼ਾਰ ਨੌਂ ਵਿੱਚ ਸ਼੍ਰੀ ਦੇਵੀ ਸੋਨੀ ਟੀਵੀ ਦੇ ਸ਼ੋਅ ਦਸ ਕਾ ਦਮ ਵਿੱਚ ਦਿਖਾਈ ਦਿੱਤੀ। ਦੋ ਹਜ਼ਾਰ ਬਾਰਾਂ ਵਿੱਚ ਸਟਾਰ ਪਲੱਸ ਦੇ ਟਾਕ ਸ਼ੋਅ ਸਤਿਆਮੇਵ ਜਯਤੇ ਵਿੱਚ ਵੀ ਦਿਖਾਈ ਦਿੱਤੀ। ਸ਼੍ਰੀ ਦੇਵੀ ਨੇ ਦੋ ਹਜ਼ਾਰ ਬਾਰਾਂ ਵਿੱਚ ਇੰਗਲਿਸ਼ ਵਿੰਗਲਿਸ਼ ਫਿਲਮ ਦੇ ਵਿੱਚ ਕੰਮ ਕੀਤਾ, ਜਿਸ ਨੂੰ ਗੌਰੀ ਸ਼ਿੰਦੇ ਨੇ ਨਿਰਦੇਸ਼ਿਤ ਕੀਤਾ ਸੀ। ਇਹ ਇੱਕ ਕਾਮੇਡੀ ਡਰਾਮਾ ਫਿਲਮ ਸੀ। ਇਸ ਫਿਲਮ ਦੇ ਵਿੱਚ ਸ਼੍ਰੀ ਦੇਵੀ ਨੇ ਸ਼ਸ਼ੀ ਗੋਡਬੋਲੇ ਦੀ ਭੂਮਿਕਾ ਨਿਭਾਈ, ਜੋ ਇੱਕ ਗ੍ਰਹਿਣੀ ਹੈ, ਜੋ ਆਪਣੇ ਪਤੀ ਅਤੇ ਬੇਟੇ ਦੁਆਰਾ ਉਸ ਦੀ ਅੰਗਰੇਜ਼ੀ ਦਾ ਮਜ਼ਾਕ ਉਡਾਉਂਦੇ ਹਨ ਅਤੇ ਬਾਅਦ ਵਿੱਚ ਅੰਗਰੇਜ਼ੀ ਸਿੱਖਣ ਦੇ ਲਈ ਦਾਖਲਾ ਦਿਵਾਉਂਦੇ ਹਨ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ।
ਇਸ ਦੇ ਇਲਾਵਾ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜੋ ਸ਼੍ਰੀ ਦੇਵੀ ਨੇ ਕੀਤੀਆਂ ਹਨ। ਉੱਨੀ ਸੌ ਬਹੱਤਰ ਤੋਂ ਉੱਨੀ ਸੌ ਚੁਰਾਨਵੇਂ ਵਿਚਕਾਰ ਆਪਣੀ ਫਿਲਮਾਂ ਦੀ ਸ਼ੂਟਿੰਗ ਦੌਰਾਨ ਸ਼੍ਰੀ ਦੇਵੀ ਹਮੇਸ਼ਾ ਆਪਣੀ ਮਾਂ ਰਜੇਸ਼ਵਰੀ ਜਾਂ ਆਪਣੀ ਭੈਣ ਸ਼੍ਰੀ ਲਤਾ ਦੇ ਨਾਲ ਫਿਲਮ ਸੈੱਟ ਤੇ ਜਾਂਦੀ ਸੀ। ਸੰਜੇ ਰਾਮਾ ਸਾਮੀ ਨੇ ਉੱਨੀ ਸੌ ਉਣਾਨਵੇਂ ਵਿੱਚ ਸ਼੍ਰੀ ਲਤਾ ਨਾਲ ਵਿਆਹ ਕੀਤਾ। ਸ਼੍ਰੀ ਦੇਵੀ ਨੇ ਆਪਣੇ ਪਿਤਾ ਦੇ ਲਈ ਪ੍ਰਚਾਰ ਕੀਤਾ, ਜੋ ਉੱਨੀ ਸੌ ਉਣਾਨਵੇਂ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਸ਼ਿਵਕਾਸ਼ੀ ਤੋਂ ਚੋਣ ਲੜੇ, ਲੇਕਿਨ ਉਹ ਹਾਰ ਗਏ। ਉੱਨੀ ਸੌ ਛਿਆਨਵੇਂ ਵਿੱਚ ਜਦੋਂ ਉਹਨਾਂ ਦੀ ਮਾਂ ਦਾ ਦੇਹਾਂਤ ਹੋਇਆ ਤਾਂ ਉਹ ਕਾਫੀ ਟੁੱਟ ਗਏ। ਫਿਲਮੀ ਸੂਤਰਾਂ ਦਾ ਕਹਿਣਾ ਹੈ ਕਿ ਜਿਵੇਂ ਫਿਲਮਾਂ ਦੇ ਵਿੱਚ ਉਹ ਚੁਲਬੁਲੀ ਅਤੇ ਹਰ ਤਰ੍ਹਾਂ ਦੀਆਂ ਭੂਮਿਕਾ ਦੇ ਲਈ ਹਿੱਟ ਰਹੀ ਹੈ, ਪਰ ਅਸਲ ਜੀਵਨ ਦੇ ਵਿੱਚ ਸ਼੍ਰੀ ਦੇਵੀ ਬਿਲਕੁਲ ਸਧਾਰਨ ਰਹੀ ਹੈ। ਕੈਮਰੇ ਦੇ ਸਾਹਮਣੇ ਐਕਸ਼ਨ ਹੁੰਦਿਆਂ ਹੀ ਉਹ ਆਪਣੀ ਭੂਮਿਕਾ ਦੇ ਵਿੱਚ ਹਮੇਸ਼ਾ ਟੌਪ ਤੇ ਰਹੇ, ਲੇਕਿਨ ਆਮ ਜ਼ਿੰਦਗੀ ਦੇ ਵਿੱਚ ਉਹ ਸ਼ਰਮਾਕਲ ਸੀ। ਉਹ ਅਕਸਰ ਹੀ ਲੋਖੰਡਵਾਲਾ ਵਿਖੇ ਸਬਜ਼ੀ ਖਰੀਦਣ ਵੀ ਜਾਂਦੀ ਰਹੀ ਹੈ। ਫਰਿਸ਼ਤੇ ਫਿਲਮ ਦੀ ਸ਼ੂਟਿੰਗ ਦੇਖਣ ਦਾ ਮੌਕਾ ਮਿਲਿਆ, ਜਿਸ ਨੂੰ ਅਨਿਲ ਸ਼ਰਮਾ ਨੇ ਡਾਇਰੈਕਟ ਕੀਤਾ ਸੀ। ਉਸ ਮੌਕੇ ਦੀ ਟੌਪ ਕੋਰੀਓਗ੍ਰਾਫਰ ਸਰੋਜ ਖਾਨ ਦਾ ਕਹਿਣਾ ਹੈ ਕਿ ਸ਼੍ਰੀ ਦੇਵੀ ਅਜਿਹੀ ਅਭਿਨੇਤਰੀ ਹੈ ਜੋ ਰਿਹਰਸਲ ਕਰਦੇ ਸਮੇਂ ਸਟੈਪ ਹੋਰ ਦਿੱਤੇ ਜਾਂਦੇ ਹਨ, ਜਦੋਂ ਕੈਮਰਾ ਔਨ ਹੁੰਦਾ ਹੈ ਤਾਂ ਸ਼੍ਰੀ ਦੇਵੀ ਦੇ ਸਟੈਪ ਬਿਲਕੁਲ ਵੱਖਰੇ ਅਤੇ ਵਧੀਆ ਹੁੰਦੇ ਹਨ। ਬੋਨੀ ਕਪੂਰ ਦਾ ਕਹਿਣਾ ਹੈ ਕਿ ਸਾਡੀ ਦੋਸਤੀ ਕਾਫੀ ਰਹੀ। ਸ਼੍ਰੀ ਦੇਵੀ ਨੇ ਪ੍ਰਪੋਜ਼ ਕਰਨ ਦੇ ਬਾਅਦ ਛੇ ਮਹੀਨੇ ਤੱਕ ਗੱਲਬਾਤ ਨਹੀਂ ਕੀਤੀ, ਕਿਉਂਕਿ ਉਸ ਸਮੇਂ ਉਹ ਸ਼ਾਦੀਸ਼ੁਦਾ ਸਨ ਅਤੇ ਦੋ ਬੱਚੇ ਸਨ। ਫਿਰ ਪਰਿਵਾਰ ਮੰਨ ਗਿਆ ਤੇ ਉਹਨਾਂ ਨੇ ਸ਼ਾਦੀ ਕਰ ਲਈ। ਵੀਹ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਸ਼੍ਰੀ ਦੇਵੀ ਤੇ ਉਹਨਾਂ ਦੀ ਛੋਟੀ ਬੇਟੀ ਖੁਸ਼ੀ ਆਪਣੇ ਪਤੀ ਦੇ ਭਤੀਜੇ ਮੋਹਿਤ ਮਰਵਾਹ ਨਾਲ ਸ਼ਾਦੀ ਵਿੱਚ ਸ਼ਾਮਲ ਹੋਣ ਦੇ ਲਈ ਸੰਯੁਕਤ ਅਰਬ ਅਮੀਰਾਤ ਦੇ ਰਸ ਅਲ ਖੈਮਾ ਹਮਰਾ ਦੇ ਲਈ ਰਵਾਨਾ ਹੋਈ ਸੀ। ਵਿਆਹ ਦੇ ਬਾਅਦ ਉਹ ਆਪਣੀ ਵੱਡੀ ਬੇਟੀ ਜਾਨਵੀ ਦੇ ਇੱਕੀਵੇਂ ਜਨਮ ਦਿਨ ਦੀ ਖਰੀਦਦਾਰੀ ਦੇ ਲਈ ਦੁਬਈ ਦੇ ਵਿੱਚ ਕੁਝ ਸਮਾਂ ਰਹਿਣਾ ਚਾਹੁੰਦੀ ਸੀ। ਉਹਨਾਂ ਦੇ ਪਤੀ ਬੋਨੀ ਕਪੂਰ ਵਿਆਹ ਵਾਲੇ ਦਿਨ ਉਹਨਾਂ ਦੇ ਨਾਲ ਨਹੀਂ ਸਨ, ਕਿਉਂਕਿ ਉਹਨਾਂ ਨੇ ਬਾਈ ਫਰਵਰੀ ਨੂੰ ਲਖਨਊ ਵਿੱਚ ਇੱਕ ਮੀਟਿੰਗ ਵਿੱਚ ਸ਼ਾਮਲ ਹੋਣਾ ਸੀ। ਇਸ ਮੌਕੇ ਤੇ ਸ਼੍ਰੀ ਦੇਵੀ ਨੇ ਬੋਨੀ ਕਪੂਰ ਨੂੰ ਕਿਹਾ ਕਿ ਬਹੁਤ ਯਾਦ ਆ ਰਹੀ ਹੈ, ਜਿਸ ਕਰਕੇ ਤੁਸੀਂ ਆ ਜਾਓ। ਬੋਨੀ ਕਪੂਰ ਉੱਥੇ ਪਹੁੰਚ ਗਏ ਅਤੇ ਵੀਹ ਮਿੰਟ ਤੱਕ ਗੱਲਬਾਤ ਕੀਤੀ। ਫਿਰ ਡਿਨਰ ਕਰਨ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਤੇ ਸ਼੍ਰੀ ਦੇਵੀ ਨਹਾਉਣ ਚਲੇ ਗਏ, ਜਦੋਂ ਕਿ ਬੋਨੀ ਲਿਵਿੰਗ ਰੂਮ ਵਿੱਚ ਇੰਤਜ਼ਾਰ ਕਰਦੇ ਰਹੇ। ਪੰਦਰਾਂ ਵੀਹ ਮਿੰਟ ਤੱਕ ਲਗਭਗ ਸੱਤ ਵਜੇ ਉਹਨਾਂ ਨੇ ਆਵਾਜ਼ ਲਗਾਈ, ਕਿਉਂਕਿ ਕਾਫੀ ਦੇਰ ਹੋ ਰਹੀ ਸੀ, ਪਰ ਕੋਈ ਜਵਾਬ ਨਹੀਂ ਮਿਲਿਆ। ਜਦੋਂ ਉਹਨਾਂ ਨੇ ਹੋਟਲ ਦੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਸ਼੍ਰੀ ਦੇਵੀ ਦਾ ਦੇਹਾਂਤ ਹੋ ਚੁੱਕਾ ਸੀ। ਇਸ ਮੌਕੇ ਤੇ ਉਹਨਾਂ ਨੇ ਸੰਜੇ ਕਪੂਰ ਨੂੰ ਇਸ ਬਾਰੇ ਦੱਸਿਆ। ਮੌਤ ਦਾ ਕਾਰਨ ਦਿਲ ਦਾ ਦੌਰਾ ਸੀ। ਦਰਅਸਲ ਸ਼੍ਰੀ ਦੇਵੀ ਇਸ ਸਮੇਂ ਟੱਬ ਦੇ ਵਿੱਚ ਨਹਾ ਰਹੀ ਸੀ ਅਤੇ ਦਿਲ ਦਾ ਦੌਰਾ ਪਿਆ ਅਤੇ ਪਾਣੀ ਫੇਫੜਿਆਂ ਵਿੱਚ ਜਮ੍ਹਾਂ ਹੋ ਗਿਆ। ਇਸ ਮੌਕੇ ਤੇ ਕੇਸ ਵੀ ਦਰਜ ਹੋਇਆ ਤੇ ਪੁਲਿਸ ਜਾਂਚ ਦੇ ਬਾਅਦ ਸਤਾਈ ਫਰਵਰੀ ਨੂੰ ਸ਼੍ਰੀ ਦੇਵੀ ਦਾ ਮਾਮਲਾ ਬੰਦ ਕੀਤਾ ਗਿਆ। ਇਸ ਮੌਕੇ ਤੇ ਬੋਨੀ ਕਪੂਰ ਅਤੇ ਉਹਨਾਂ ਦੇ ਸੌਤੇਲੇ ਬੇਟੇ ਅਰਜੁਨ ਕਪੂਰ ਨੇ ਅਨਿਲ ਅੰਬਾਨੀ ਦੇ ਇੱਕ ਨਿੱਜੀ ਜੈਟ ਰਾਹੀਂ ਉਹਨਾਂ ਦਾ ਮ੍ਰਿਤਕ ਸਰੀਰ ਮੁੰਬਈ ਲਿਆਂਦਾ।
ਅਠਾਈ ਫਰਵਰੀ ਨੂੰ ਮੁੰਬਈ ਦੇ ਵਿਲੇ ਪਾਰਲੇ ਵਿੱਚ ਸ਼੍ਰੀ ਦੇਵੀ ਦਾ ਸਰਕਾਰੀ ਸਨਮਾਨਾਂ ਨਾਲ ਅੰਤਮ ਸੰਸਕਾਰ ਕੀਤਾ ਗਿਆ। ਅੰਤਮ ਸੰਸਕਾਰ ਵਿੱਚ ਉਹਨਾਂ ਨੂੰ ਬੰਦੂਕਾਂ ਨਾਲ ਸਲਾਮੀ ਦਿੱਤੀ ਗਈ। ਬਹੁਤ ਸਾਰੀਆਂ ਹਸਤੀਆਂ, ਸ਼੍ਰੀ ਦੇਵੀ ਦੇ ਕਰੀਬੀ ਰਿਸ਼ਤੇਦਾਰਾਂ ਨੇ ਲੋਖੰਡਵਾਲਾ ਦੇ ਸੈਲੀਬ੍ਰੇਸ਼ਨ ਸਪੋਰਟਸ ਕਲੱਬ ਵਿੱਚ ਉਹਨਾਂ ਦੇ ਅੰਤਮ ਸੰਸਕਾਰ ਮੌਕੇ ਤੇ ਸ਼ਰਧਾਂਜਲੀ ਦਿੱਤੀ। ਇਸ ਮੌਕੇ ਤੇ ਲੋਖੰਡਵਾਲਾ ਵਿੱਚ ਕਾਫੀ ਰਸ਼ ਰਿਹਾ। ਵੱਖ-ਵੱਖ ਕ੍ਰਿਟਿਕ ਦਾ ਕਹਿਣਾ ਹੈ ਕਿ ਜਦੋਂ ਸ਼੍ਰੀ ਦੇਵੀ ਕੈਮਰੇ ਦੇ ਸਾਹਮਣੇ ਜਾਂਦੀ ਸੀ ਤਾਂ ਉਹ ਸਭ ਕੁਝ ਭੁੱਲ ਕੇ ਆਪਣੇ ਕਿਰਦਾਰ ਦੇ ਵਿੱਚ ਖੋ ਜਾਂਦੀ ਸੀ। ਸ਼੍ਰੀ ਦੇਵੀ ਦਾ ਅਭਿਨੈਸ਼ੈਲੀ ਤਕਨੀਕ ਪ੍ਰਭਾਵਸ਼ਾਲੀ ਰਹੀ ਹੈ। ਦਿਵਿਆ ਭਾਰਤੀ, ਜੂਹੀ ਚਾਵਲਾ, ਕਰਿਸ਼ਮਾ ਕਪੂਰ, ਕਾਜੋਲ, ਰਾਣੀ ਮੁਖਰਜੀ, ਪ੍ਰੀਤੀ ਜ਼ਿੰਟਾ, ਕਰੀਨਾ ਕਪੂਰ ਖਾਨ, ਪ੍ਰਿਯੰਕਾ ਚੋਪੜਾ ਜੋਨਾਸ, ਕੈਟਰੀਨਾ ਕੈਫ, ਵਿਦਿਆ ਬਾਲਨ, ਅਨੁਸ਼ਕਾ ਸ਼ੈਟੀ, ਦੀਪਿਕਾ ਪਾਦੂਕੋਨ, ਆਲੀਆ ਭੱਟ ਆਦਿ ਕਾਫੀ ਪ੍ਰੇਰਿਤ ਸਨ। ਪ੍ਰਿਯੰਕਾ ਚੋਪੜਾ ਨੇ ਇੱਕ ਪੇਪਰ 'ਚ ਇੰਟਰਵਿਊ ਦਿੱਤੀ ਅਤੇ ਕਿਹਾ ਕਿ ਹਰ ਕੋਈ ਉਹਨਾਂ ਵਰਗਾ ਬਣਨਾ ਚਾਹੁੰਦਾ ਹੈ। ਤੇਰਾਂ ਅਗਸਤ ਦੋ ਹਜ਼ਾਰ ਉੱਨੀ ਨੂੰ ਸ਼੍ਰੀ ਦੇਵੀ ਦੇ ਜਨਮ ਦਿਨ ਦੇ ਮੌਕੇ ਤੇ ਮੈਡਮ ਤੁਸਾਰ ਸਿੰਗਾਪੁਰ ਵਿੱਚ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦਾ ਇੱਕ ਬੁੱਤ ਲਗਾਇਆ ਜਾਵੇਗਾ। ਫਿਰ ਹਵਾ ਹਵਾਈ ਦੀ ਲੁੱਕ ਨੂੰ ਇੱਥੇ ਲਗਾਇਆ ਗਿਆ। ਇਸ ਮੌਕੇ ਤੇ ਉਹਨਾਂ ਦੀਆਂ ਬੇਟੀਆਂ ਜਾਨਵੀ ਕਪੂਰ, ਖੁਸ਼ੀ ਕਪੂਰ, ਨਿਰਮਾਤਾ ਬੋਨੀ ਕਪੂਰ ਦੇ ਨਾਲ ਇਸ ਮੌਕੇ ਤੇ ਮੌਜੂਦ ਸਨ। ਸ਼੍ਰੀ ਦੇਵੀ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਫਿਲਮ ਨਿਰਦੇਸ਼ਕ ਵਿਵੇਕ ਰੰਜਨ ਅਗਨੀਹੋਤਰੀ ਦੀ ਅਗਲੀ ਫਿਲਮ ਦਾ ਦਿੱਲੀ ਫਾਈਲ ਦਾ ਟਾਈਟਲ ਬਦਲ ਕੇ ਦਾ ਬੰਗਾਲ ਫਾਈਲਜ਼ ਕਰ ਦਿੱਤਾ ਹੈ। ਫਿਲਮ ਦੇ ਮੇਕਰ ਅਭਿਸ਼ੇਕ ਅਗਰਵਾਲ, ਪੱਲਵੀ ਜੋਸ਼ੀ ਅਤੇ ਵਿਵੇਕ ਅਗਨੀਹੋਤਰੀ ਨੇ ਇਹ ਫੈਸਲਾ ਖਾਸ ਤੌਰ ਤੇ ਪਬਲਿਕ ਡਿਮਾਂਡ ਤੇ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਫਿਲਮ ਦਾ ਪੋਸਟਰ ਸ਼ੇਅਰ ਕੀਤਾ ਹੈ। ਇਹ ਫਿਲਮ ਵਿਵੇਕ ਦੀ ਫਾਈਲਜ਼ ਦਾ ਤੀਸਰਾ ਭਾਗ ਹੈ। ਇਸ ਤੋਂ ਪਹਿਲਾਂ ਦਾ ਤਾਸ਼ਕੰਦ ਫਾਈਲ ਦੋ ਹਜ਼ਾਰ ਉੱਨੀ, ਦਾ ਕਸ਼ਮੀਰ ਫਾਈਲਜ਼ ਦੋ ਹਜ਼ਾਰ ਬਾਈ ਆ ਚੁੱਕੀਆਂ ਹਨ। ਇਹ ਉੱਨੀ ਸੌ ਚਾਲੀ ਦੇ ਦਹਾਕੇ ਵਿੱਚ ਵੰਡ ਤੋਂ ਪ੍ਰਭਾਵਿਤ ਪਹਿਲੇ ਵਾਲੇ ਬੰਗਾਲ ਵਿੱਚ ਹੋਏ ਖਾਸ ਤੌਰ ਤੇ ਇਹ ਦੰਗਿਆਂ ਤੇ ਨਿਰਧਾਰਤ ਹੈ। ਇਸ ਫਿਲਮ ਦੇ ਜ਼ਰੀਏ ਉਹ ਭਾਰਤੀ ਇਤਿਹਾਸ ਦੇ ਅਣਦੇਖੇ ਹਿੱਸੇ ਨੂੰ ਸਾਹਮਣੇ ਲਿਆਉਣਾ ਚਾਹੁੰਦੇ ਹਨ। ਇਸ ਫਿਲਮ ਦੇ ਵਿੱਚ ਮਿਥੁਨ ਚੱਕਰਵਰਤੀ, ਅਨੁਪਮ ਖੇਰ, ਪੱਲਵੀ ਜੋਸ਼ੀ ਮੁੱਖ ਭੂਮਿਕਾ ਦੇ ਵਿੱਚ ਦਿਖਾਈ ਦੇਣਗੇ। ਕੁਝ ਦਿਨ ਪਹਿਲਾਂ ਮੇਕਰਜ਼ ਨੇ ਇਸ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਸੀ, ਜਿਸ ਵਿੱਚ ਮਿਥੁਨ ਚੱਕਰਵਰਤੀ ਦਾ ਡਰ ਪੈਦਾ ਕਰਨ ਵਾਲਾ ਫਸਟ ਲੁੱਕ ਦਿਖਾਇਆ ਗਿਆ ਸੀ। ਇਹ ਫਿਲਮ ਪੰਜ ਸਤੰਬਰ ਨੂੰ ਰਿਲੀਜ਼ ਹੋਵੇਗੀ। ਇਹ ਫਿਲਮ ਤੇਜ ਨਰਾਇਣ ਅਗਰਵਾਲ ਅਤੇ I am Buddha production ਦੁਆਰਾ ਪੇਸ਼ ਕੀਤੀ ਗਈ ਹੈ। ਉੱਨੀ ਸੌ ਸੱਤਰ ਵਿੱਚ ਸ਼ੂਟ ਹੋਈ ਫਿਲਮ ਰੇਸ਼ਮਾ ਔਰ ਸ਼ੇਰਾ ਕਾਫੀ ਹਿੱਟ ਰਹੀ ਹੈ। ਇਸ ਫਿਲਮ ਦੇ ਵਿੱਚ ਸੁਨੀਲ ਦੱਤ, ਵਹੀਦਾ ਰਹਿਮਾਨ ਨੇ ਲੀਡ ਰੋਲ ਪਲੇ ਕੀਤਾ। ਇਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਵੀ ਫਿਲਮ ਦਾ ਹਿੱਸਾ ਰਹੇ ਹਨ। ਸੁਨੀਲ ਦੱਤ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ।
ਫਿਲਮ ਦੇ ਕਲਾਕਾਰਾਂ ਦੇ ਕੱਪੜਿਆਂ ਦੀ ਲੋਕਾਂ ਨੇ ਕਾਫੀ ਤਾਰੀਫ ਕੀਤੀ। ਅਮਿਤਾਭ ਨੇ ਸਾਲ ਉੱਨੀ ਸੌ ਉਣਹੱਤਰ ਵਿੱਚ ਸਾਤ ਹਿੰਦੁਸਤਾਨੀ ਵਿੱਚ ਹਿੰਦੀ ਸਿਨੇਮਾ ਦੇ ਵਿੱਚ ਕਦਮ ਰੱਖਿਆ ਸੀ, ਲੇਕਿਨ ਇਹ ਫਿਲਮ ਠੀਕ ਨਹੀਂ ਚੱਲੀ। ਪਹਿਲੇ ਹੀ ਖਰਾਬ ਸ਼ੁਰੂਆਤ ਦੇ ਬਾਅਦ ਅਮਿਤਾਭ ਬੱਚਨ ਹੁਣ ਦੂਸਰੀ ਫਿਲਮ ਦੀ ਤਲਾਸ਼ ਕਰ ਰਹੇ ਸਨ। ਉਹਨਾਂ ਨੂੰ ਕੋਈ ਫਿਲਮ ਨਹੀਂ ਮਿਲੀ ਤਾਂ ਸੁਨੀਲ ਦੱਤ ਦੇ ਕੋਲ ਉਸ ਸਮੇਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸਿਫਾਰਿਸ਼ ਪਹੁੰਚੀ ਕਿ ਫਿਲਮ ਵਿੱਚ ਅਮਿਤਾਭ ਬੱਚਨ ਨੂੰ ਵੀ ਕਾਸਟ ਕੀਤਾ ਜਾਵੇ। ਦਰਅਸਲ ਇੰਦਰਾ ਗਾਂਧੀ ਅਮਿਤਾਭ ਬੱਚਨ ਦੀ ਮਾਂ ਤੇਜੀ ਬੱਚਨ ਅਤੇ ਸੁਨੀਲ ਦੱਤ ਦੀ ਪਤਨੀ ਨਰਗਿਸ ਦੀ ਵਧੀਆ ਦੋਸਤ ਸੀ। ਕਿਹਾ ਜਾਂਦਾ ਹੈ ਕਿ ਇੰਦਰਾ ਗਾਂਧੀ ਨੇ ਨਰਗਿਸ ਨੂੰ ਇੱਕ ਪੱਤਰ ਲਿਖ ਕੇ ਅਮਿਤਾਭ ਨੂੰ ਫਿਲਮ ਵਿੱਚ ਕਾਸਟ ਕਰਨ ਦੀ ਸਿਫਾਰਿਸ਼ ਕੀਤੀ ਸੀ। ਨਰਗਿਸ ਨੇ ਫਿਰ ਸੁਨੀਲ ਦੱਤ ਨੂੰ ਇਹ ਗੱਲ ਦੱਸੀ ਅਤੇ ਫਿਲਮ ਵਿੱਚ ਬਿਗ ਬੀ ਨੂੰ ਕਾਸਟ ਕੀਤਾ ਗਿਆ। ਇਹ ਫਿਲਮ ਬੁਰੀ ਤਰ੍ਹਾਂ ਫਲਾਪ ਰਹੀ। ਇਸ ਫਿਲਮ ਦੀ ਅਸਫਲਤਾ ਦੇ ਬਾਅਦ ਸੁਨੀਲ ਦੱਤ ਬੈਂਕ ਕਰਪਟ ਹੋ ਗਏ। ਇਸ ਫਿਲਮ ਦੇ ਲਈ ਉਹਨਾਂ ਨੇ ਇੱਕ ਕਾਰ ਨੂੰ ਛੱਡ ਕੇ ਬਾਕੀ ਸਾਰੀਆਂ ਕਾਰਾਂ ਵੀ ਵੇਚ ਦਿੱਤੀਆਂ, ਕਿਉਂਕਿ ਇਸ ਫਿਲਮ ਤੇ ਬਹੁਤ ਖਰਚਾ ਆ ਗਿਆ। ਧਨੁਸ਼, ਨਾਗਾ ਅਰਜੁਨ ਅਤੇ ਰਸ਼ਮਿਕਾ ਮੰਦਾਨਾ ਸਟਾਰਰ ਫਿਲਮ ਕੁਬੇਰਾ ਇਨ੍ਹੀਂ ਦਿਨੀਂ ਵਿਵਾਦਾਂ ਵਿੱਚ ਘਿਰ ਗਈ। ਨਿਰਮਾਤਾ ਸੁਨੀਲ ਨਾਰੰਗ ਨੇ ਖੁਲਾਸਾ ਕੀਤਾ ਹੈ ਕਿ ਫਿਲਮ ਦੀ ਰਿਲੀਜ਼ ਵਿੱਚ ਦੇਰੀ ਦੇ ਕਾਰਨ ਅਮੇਜ਼ਨ ਪ੍ਰਾਈਮ ਵੀਡੀਓ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ। ਇਹ ਫਿਲਮ ਪੰਜ ਭਾਸ਼ਾਵਾਂ ਵਿੱਚ ਰਿਲੀਜ਼ ਹੋਣ ਵਾਲੀ ਹੈ। ਇਸ ਦਾ ਬਜਟ ਇੱਕ ਸੌ ਵੀਹ ਕਰੋੜ ਰੁਪਏ ਹੈ। ਕੁਬੇਰਾ ਦੇ ਨਿਰਮਾਤਾ ਸੁਨੀਲ ਦੇ ਮੁਤਾਬਕ ਅਮੇਜ਼ਨ ਪ੍ਰਾਈਮ ਵੀਡੀਓ ਨੇ ਫਿਲਮ ਦੀ ਰਿਲੀਜ਼ ਡੇਟ ਨੂੰ ਲੈ ਕੇ ਸਖਤ ਰੁਖ ਅਪਣਾਇਆ ਹੈ। ਫਿਲਮ ਨੂੰ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋਣਾ ਸੀ, ਲੇਕਿਨ ਪੋਸਟ ਪ੍ਰੋਡਕਸ਼ਨ ਵਿੱਚ ਦੇਰੀ ਹੋਣ ਦੇ ਚਲਦਿਆਂ ਵੀਹ ਜੂਨ ਤੱਕ ਟਾਲ ਦਿੱਤਾ ਗਿਆ। ਫਿਰ ਪ੍ਰਾਈਮ ਵੀਡੀਓ ਦੇ ਕੁਝ ਹਫ਼ਤੇ ਦੀ ਮੋਹਲਤ ਮੰਗੀ, ਲੇਕਿਨ ਜਵਾਬ ਵਿੱਚ ਦਸ ਕਰੋੜ ਰੁਪਏ ਦੀ ਕਟੌਤੀ ਕਰਨ ਦੇ ਲਈ ਕਿਹਾ ਗਿਆ। O T T platform ਤੇ ਸਭ ਕੁਝ ਆਪਣੇ ਕਬਜ਼ੇ ਵਿੱਚ ਕਰ ਲਿਆ। ਸੁਨੀਲ ਨੇ ਇਹ ਵੀ ਦੱਸਿਆ ਕਿ ਤੇਲਗੂ ਫਿਲਮਾਂ ਆਮ ਤੌਰ ਤੇ ਥੀਏਟਰ ਵਿੱਚ ਰਿਲੀਜ਼ ਦੇ ਅਠਾਈ ਦਿਨ ਬਾਅਦ O T T ਤੇ ਆ ਜਾਂਦੀਆਂ ਹਨ। ਕਦੇ-ਕਦੇ ਇਹਨਾਂ ਨੂੰ ਤੀਹ ਦਿਨ ਤੱਕ ਖਿੱਚਿਆ ਜਾਂਦਾ ਹੈ, ਲੇਕਿਨ O T T ਹੁਣ ਰਿਲੀਜ਼ ਡੇਟ ਤੈਅ ਕਰਨ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੇ ਹਨ। ਫਿਲਮ ਇੰਡਸਟਰੀ ਕੁਝ ਮਾਮਲਿਆਂ ਵਿੱਚ ਖਤਮ ਹੋ ਚੁੱਕੀ ਹੈ। ਪ੍ਰੋਜੈਕਸ਼ਨ ਦੇ ਲਈ ਕਿਊਬ ਸਿਨੇਮਾ, ਟਿਕਟਿੰਗ ਦੇ ਲਈ ਬੁੱਕ ਮਾਈ ਸ਼ੋਅ ਅਤੇ ਪੋਸਟ ਥੀਏਟ੍ਰਿਕਲ ਕਮਾਈ ਦੇ ਲਈ O T T ਤੇ ਨਿਰਭਰ ਹਨ। ਸਿਤਾਰਿਆਂ ਦੀ ਫੀਸ ਘੱਟ ਕਰਨ ਦੀ ਗੱਲ ਗਲਤ ਹੈ, ਕਿਉਂਕਿ ਭਾਰਤ ਦੀ ਇੱਕ ਸੌ ਪੰਤਾਲੀ ਕਰੋੜ ਆਬਾਦੀ ਵਿੱਚ ਸਿਰਫ ਪੰਜਾਹ ਸੁਪਰਸਟਾਰ ਹਨ ਜੋ ਬਹੁਤ ਪਸੰਦ ਕੀਤੇ ਜਾਂਦੇ ਹਨ। ਕੁਬੇਰਾ ਇੱਕ ਪੈਨ ਇੰਡੀਆ ਸੋਸ਼ਲ ਥ੍ਰਿਲਰ ਹੈ, ਜਿਸ ਨੂੰ ਤਾਮਿਲ ਅਤੇ ਤੇਲਗੂ ਵਿੱਚ ਸ਼ੂਟ ਕੀਤਾ ਗਿਆ ਹੈ। ਫਿਲਮ ਦੀ ਕਹਾਣੀ ਮੁੰਬਈ ਦੇ ਧਾਰਾਵੀ ਸਲੱਮ ਵਿੱਚ ਰਹਿਣ ਵਾਲੇ ਇੱਕ ਗਰੀਬ ਵਿਅਕਤੀ ਧਨੁਸ਼ ਦੇ ਇਰਦ-ਗਿਰਦ ਘੁੰਮਦੀ ਹੈ, ਜੋ ਇੱਕ ਦਿਨ ਮਾਫੀਆ ਲੀਡਰ ਬਣ ਜਾਂਦਾ ਹੈ। ਫਿਲਮ ਦੇ ਵਿੱਚ ਧਨੁਸ਼ ਦਾ ਕਿਰਦਾਰ ਦੇਵਾ ਹੈ, ਜੋ ਪੈਸੇ ਅਤੇ ਤਾਕਤ ਦੇ ਪਿੱਛੇ ਦੌੜਦਾ ਹੈ। ਫਿਲਮ ਨੂੰ ਸ਼ੇਖਰ ਕਮੁਲਾ ਨੇ ਡਾਇਰੈਕਟ ਕੀਤਾ ਹੈ। ਧਾਰਾਵੀ ਤੇ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਬਣ ਚੁੱਕੀਆਂ ਹਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਕੁਬੇਰਾ ਨੂੰ ਵੀ ਵਧੀਆ ਰਿਸਪਾਂਸ ਮਿਲੇਗਾ।
ਹਾਊਸਫੁੱਲ ਪੰਜ ਦੇ ਬਾਅਦ ਬਾਲੀਵੁੱਡ ਵਿੱਚ ਕਈ ਕਾਮੇਡੀ ਫਰੈਂਚਾਈਜ਼ੀ ਨਾਲ ਜੁੜੀਆਂ ਫਿਲਮਾਂ ਪਰਦੇ ਤੇ ਆਉਣ ਵਾਲੀਆਂ ਹਨ। ਇਹਨਾਂ ਵਿੱਚ ਇੱਕ ਅਜੇ ਦੇਵਗਨ ਸਟਾਰਰ ਫਿਲਮ ਧਮਾਲ ਚਾਰ ਵੀ ਹੈ, ਜਿਸ ਦੀ ਸ਼ੂਟਿੰਗ ਬੜੇ ਜ਼ੋਰ-ਸ਼ੋਰ ਨਾਲ ਚੱਲ ਰਹੀ ਹੈ। ਇਹ ਇੱਕ ਮਲਟੀ ਸਟਾਰਰ ਫਿਲਮ ਹੈ। ਹੁਣ ਇਸ ਫਿਲਮ ਦੇ ਵਿੱਚ ਇੱਕ ਹੋਰ ਐਕਟਰੈਸ ਦੀ ਐਂਟਰੀ ਹੋ ਗਈ ਹੈ। ਇਹ ਅਦਾਕਾਰਾ ਕੋਈ ਨਹੀਂ ਬਲਕਿ ਬਾਲੀਵੁੱਡ ਐਕਟਰੈਸ ਈਸ਼ਾ ਗੁਪਤਾ ਹੈ। ਧਮਾਲ ਤਿੰਨ ਵਿੱਚ ਵੀ ਉਸਨੇ ਭੂਮਿਕਾ ਨਿਭਾਈ ਸੀ। ਹੁਣ ਚੌਥੇ ਭਾਗ ਵਿੱਚ ਇਸ ਦੀ ਐਂਟਰੀ ਹੋ ਗਈ ਹੈ। ਇਸ ਮੌਕੇ ਤੇ ਫਿਲਮ ਦੇ ਡਾਇਰੈਕਟਰ ਇੰਦਰ ਕੁਮਾਰ ਦਾ ਕਹਿਣਾ ਹੈ ਕਿ ਹਾਂ, ਅਸੀਂ ਈਸ਼ਾ ਗੁਪਤਾ ਨੂੰ ਆਪਣੀ ਫਿਲਮ ਦੇ ਵਿੱਚ ਲਿਆ ਹੈ। ਉਹ ਇੱਕ ਵਧੀਆ ਅਭਿਨੇਤਰੀ ਹੈ। ਇੰਦਰ ਕੁਮਾਰ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਈਸ਼ਾ ਫਿਲਮ ਧਮਾਲ ਚਾਰ ਦੇ ਵਿੱਚ ਵਾਪਸ ਆ ਗਈ ਹੈ, ਕਿਉਂਕਿ ਉਹ ਧਮਾਲ ਤਿੰਨ ਦਾ ਵੀ ਹਿੱਸਾ ਰਹੀ ਹੈ। ਉਹ ਇੱਕ ਵਧੀਆ ਅਦਾਕਾਰਾ ਤੇ ਸ਼ਾਨਦਾਰ ਇਨਸਾਨ ਹੈ। ਉਸ ਦੇ ਨਾਲ ਕੰਮ ਕਰਨਾ ਬਹੁਤ ਵਧੀਆ ਹੈ। ਇਹ ਫਿਲਮ ਅਗਲੇ ਸਾਲ ਈਦ ਤੇ ਸਿਨੇਮਾ ਘਰਾਂ ਵਿੱਚ ਆਵੇਗੀ। ਇਸ ਫਿਲਮ ਦੇ ਵਿੱਚ ਅਜੇ ਅਤੇ ਈਸ਼ਾ ਦੇ ਨਾਲ ਰਿਤੇਸ਼ ਦੇਸ਼ਮੁਖ, ਅਰਸ਼ਦ ਵਾਰਸੀ, ਸੰਜੇ ਮਿਸ਼ਰਾ, ਜਾਵੇਦ ਜਾਫਰੀ ਅਤੇ ਸੰਜੀਦਾ ਸ਼ੇਖ ਵਰਗੇ ਕਲਾਕਾਰ ਹਨ। ਫਿਲਮ ਮੇਕਰ ਇੰਦਰ ਕੁਮਾਰ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਬਹੁਤ ਵਧੀਆ ਬਣੀ ਹੈ। ਆਸ਼ਾ ਕਰਦੇ ਹਾਂ ਕਿ ਦਰਸ਼ਕ ਇਸ ਨੂੰ ਪਸੰਦ ਕਰਨਗੇ, ਜਿਵੇਂ ਉਹਨਾਂ ਨੇ ਪਹਿਲੇ ਭਾਗਾਂ ਨੂੰ ਪਸੰਦ ਕੀਤਾ ਹੈ। ਅਜੇ ਦੇਵਗਨ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਕਾਮੇਡੀ ਫਿਲਮ ਹੈ। ਐਕਟਰ ਅਤੇ singer Diljit Dosanjh starrer detective Sherdil ਦੀ ਰਿਲੀਜ਼ ਡੇਟ ਦਾ ਪਤਾ ਲੱਗਾ ਹੈ। ਹੁਣ ਮੇਕਰਜ਼ ਨੇ ਫਿਲਮ ਦਾ ਟ੍ਰੇਲਰ ਰਿਲੀਜ਼ ਕੀਤਾ ਹੈ। ਇਸ ਫਿਲਮ ਦੇ ਵਿੱਚ ਦਲਜੀਤ ਇੱਕ ਜਾਸੂਸ ਦੀ ਭੂਮਿਕਾ ਦੇ ਵਿੱਚ ਨਜ਼ਰ ਆਵੇਗਾ, ਜੋ ਇੱਕ ਮਰਡਰ ਕੇਸ ਦੀ ਗੁੱਥੀ ਸੁਲਝਾਉਂਦਾ ਹੈ। ਇਸ ਫਿਲਮ ਦੇ ਵਿੱਚ ਸਸਪੈਂਸ ਦਾ ਡੋਜ਼ ਹੈ ਤੇ ਕਾਮੇਡੀ ਵੀ ਵਧੀਆ ਹੈ। ਇਸ ਦਾ ਟ੍ਰੇਲਰ ਕਾਫੀ ਦਿਲਚਸਪ ਹੈ। ਦਲਜੀਤ ਇੱਕ ਅਨੋਖੇ ਡਿਟੈਕਟਿਵ ਦੇ ਰੂਪ ਵਿੱਚ ਨਜ਼ਰ ਆ ਰਿਹਾ ਹੈ। ਇਸ ਫਿਲਮ ਦੇ ਵਿੱਚ ਬੋਮਨ ਇਰਾਨੀ ਦੇ ਕਿਰਦਾਰ ਦੇ ਕਤਲ ਦੀ ਗੁੱਥੀ ਸੁਲਝਾਈ ਜਾਂਦੀ ਹੈ। ਗੰਭੀਰ ਕਿਰਦਾਰ ਨੂੰ ਵੀ ਉਹਨਾਂ ਨੇ ਵਧੀਆ ਅਦਾ ਕੀਤਾ ਹੈ। ਦਲਜੀਤ ਅਤੇ ਬੋਮਨ ਇਰਾਨੀ ਦੇ ਇਲਾਵਾ ਫਿਲਮ ਦੇ ਵਿੱਚ ਡਾਇਨਾ ਪੈਂਟੀ, ਸੁਮੀਤ ਵਿਆਸ, ਬਨੀਤਾ ਸੰਧੂ, ਚੰਕੀ ਪਾਂਡੇ ਅਤੇ ਰਤਨਾ ਪਾਠਕ ਸ਼ਾਹ ਵੀ ਅਹਿਮ ਰੋਲ ਦੇ ਵਿੱਚ ਨਜ਼ਰ ਆਉਣਗੇ। ਇਹ ਫਿਲਮ ਵੀਹ ਜੂਨ ਨੂੰ O T T Zee five ਤੇ ਦਸਤਕ ਦੇਵੇਗੀ। ਰਵੀ ਛਾਬੜੀਆ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ। ਇਸ ਫਿਲਮ ਦੇ ਇਲਾਵਾ ਦਲਜੀਤ ਬਾਰਡਰ ਦੋ ਵਿੱਚ ਵੀ ਦਿਖਾਈ ਦੇਵੇਗਾ, ਜਿਸ ਵਿੱਚ ਸੰਨੀ ਦਿਓਲ ਦੀ ਮੁੱਖ ਭੂਮਿਕਾ ਹੈ। ਦਲਜੀਤ ਦੋਸਾਂਝ ਦਾ ਕਹਿਣਾ ਹੈ ਕਿ ਉਸਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਉਹ ਸ਼ੂਟਿੰਗ ਕਰ ਰਿਹਾ ਹੈ। ਇਸ ਦੇ ਨਾਲ ਹੀ ਹੋਰ ਵੀ ਬਹੁਤ ਸਾਰੇ ਸ਼ੋਅ ਹਨ ਜੋ ਜਿਨ੍ਹਾਂ ਵਿੱਚ ਪਰਫਾਰਮ ਕਰ ਰਿਹਾ ਹੈ। ਮਰਹੂਮ ਅਭਿਨੇਤਾ ਇਰਫਾਨ ਦੇ ਬੇਟੇ ਬਾਬਿਲ ਖਾਨ ਦੇ ਬਾਅਦ ਇੱਕ ਹੋਰ ਸਟਾਰ ਕਿਡ ਨੇ ਅਭਿਨੈ ਤੋਂ ਦੂਰੀ ਬਣਾਉਣ ਦਾ ਫੈਸਲਾ ਕੀਤਾ ਹੈ। ਉਹ ਹੈ ਅਭਿਨੇਤਾ ਸੁਨੀਲ ਸ਼ੈਟੀ ਦੀ ਬੇਟੀ ਆਥੀਆ ਸ਼ੈਟੀ। ਆਥੀਆ ਨੇ ਅਭਿਨੇਤਾ ਸਲਮਾਨ ਖਾਨ ਦੇ ਨਾਲ ਦੋ ਹਜ਼ਾਰ ਪੰਦਰਾਂ ਵਿੱਚ ਫਿਲਮ ਹੀਰੋ ਦੇ ਵਿੱਚ ਕੰਮ ਕੀਤਾ ਸੀ।
ਇਸ ਦੇ ਬਾਅਦ ਉਸਨੇ ਮੁਬਾਰਕਾਂ ਤੇ ਮੋਤੀਚੂਰ ਚਕਨਾਚੂਰ ਫਿਲਮਾਂ ਵੀ ਕੀਤੀਆਂ। ਆਥੀਆ ਦੇ ਫਿਲਮਾਂ ਤੋਂ ਦੂਰੀ ਹਟਣ ਦੀ ਖਬਰ ਉਸਦੇ ਪਿਤਾ ਸੁਨੀਲ ਸ਼ੈਟੀ ਨੇ ਸਾਂਝੀ ਕੀਤੀ ਹੈ। ਸੁਨੀਲ ਦਾ ਕਹਿਣਾ ਹੈ ਕਿ ਆਥੀਆ ਨੇ ਮੈਨੂੰ ਕਿਹਾ, ਬਾਬਾ ਮੈਂ ਇਹ ਨਹੀਂ ਕਰਨਾ ਚਾਹੁੰਦੀ। ਇਹ ਕਹਿਣ ਲਈ ਮੈਂ ਉਸ ਨੂੰ ਸਲਾਮ ਕਰਦਾ ਹਾਂ। ਮੋਤੀਚੂਰ ਚਕਨਾਚੂਰ ਦੇ ਬਾਅਦ ਉਸ ਦੇ ਕੋਲ ਬਹੁਤ ਸਾਰੀਆਂ ਫਿਲਮਾਂ ਆਈਆਂ, ਪਰ ਉਸਨੇ ਕਿਹਾ ਕਿ ਮੈਂ ਇਹ ਨਹੀਂ ਕਰਨੀਆਂ। ਉਹ ਫਿਲਹਾਲ ਜ਼ਿੰਦਗੀ ਦੀ ਸਭ ਤੋਂ ਚੰਗੀ ਫਿਲਮ ਵਿੱਚ ਸਭ ਤੋਂ ਵਧੀਆ ਰੋਲ ਨਿਭਾ ਰਹੀ ਹੈ, ਉਹ ਹੈ ਮਾਂ ਦਾ। ਆਥੀਆ ਨੇ ਦੋ ਹਜ਼ਾਰ ਤੇਈ ਵਿੱਚ ਕ੍ਰਿਕਟਰ ਕੇ ਐਲ ਰਾਹੁਲ ਨਾਲ ਵਿਆਹ ਕੀਤਾ ਸੀ। ਮਾਰਚ ਮਹੀਨੇ ਵਿੱਚ ਉਹ ਇੱਕ ਬੇਟੀ ਦੀ ਮਾਂ ਬਣੀ। ਪਿਤਾ ਦਾ ਕਹਿਣਾ ਹੈ ਕਿ ਮੈਨੂੰ ਆਪਣੀ ਬੇਟੀ ਤੇ ਮਾਣ ਹੈ ਕਿ ਉਸਨੇ ਇਹ ਫੈਸਲਾ ਕੀਤਾ ਹੈ। ਉਹ ਆਪਣੀ ਬੇਟੀ ਦਾ ਧਿਆਨ ਬਹੁਤ ਪਿਆਰ ਨਾਲ ਰੱਖ ਰਹੀ ਹੈ। ਮੈਨੂੰ ਉਸ ਤੇ ਮਾਣ ਹੈ। ਦੇਸ਼ ਦੁਆਬਾ ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।